ਮੈਂ ਤਾਂ ਛੇਰੋ ਅੱਜ ਹੋਰ ਹੀ ਫਾਨਾ ਲੈ ਲਿਆ ਸੀ ਓਏ। ਬਰਾਤ ਜਾਣਾ ਸੀ, ਜਵਾਕ ਜਾਂ ਗੱਡੀ ਅੱਸੀ ਤੋਂ ਥੱਲੀ ਨਾ ਲਾਇਆ ਕਰੇ। ਮੈਂ ਬਥੇਰਾ ਕਿਹਾ, ਮੈਂ ਕਿਹਾ ਪੰਜ ਮਿੰਟ ਨਾਲ ਕਿਧਰੇ ਨਹੀਂ ਫਰਕ ਪੈਂਦਾ, ਮੈਂ ਕਿਹਾ ਤੂੰ ਗੱਡੀ ਹੌਲੀ ਕਰ ਲੈ। ਮੈਨੂੰ ਬੋਲਦਾ, ਕਹਿੰਦਾ ਮੈਂ ਜਾ ਕੇ ਜੇ ਰਿਬਨ ਕਟਾਉਣਾ। ਮੈਂ ਕਿਹਾ ਰਿਬਨ ਨਾਲੋਂ ਪਹਿਲਾਂ ਤੂੰ ਕਿਤੇ ਸਾਰਿਆਂ ਦੇ ਗਲ ਨਾ ਕਟਾ ਲਈ, ਸਾਰਾ ਪਰਿਵਾਰ ਚੱਕੀ ਫਿਰਦਿਆਂ ਆ। ਬੁੜੀਆਂ ਲੈ ਜਵਾਕ ਜੇ ਦੇ ਮਗਰੀ ਲੱਗ ਗਿਆ। ਮੈਂ ਕਿਹਾ ਭਾਈ ਜੇ ਤੁਸੀਂ ਨਹੀਂ ਮੰਨਦੇ, ਐਂ ਕਰੋ, ਮੈਨੂੰ ਇੱਥੇ ਅੱਡੇ ਤੇ ਲਾ ਦਿਓ, ਮੈਂ ਬੱਸ ਚੜ ਜਾਨਾ, ਮੈਂ ਰਿਸਕ ਨਹੀਂ ਲੈਂਦਾ। ਮੈਂ ਕਿਹਾ ਤੁਹਾਡੇ ਨਾਲ। ਪਤੰਦਰਾਂ ਨੇ ਮੈਨੂੰ ਤਾਂ ਸੱਚੀ ਅੱਡੇ ਤੇ ਲਾਤਾ। ਚਲੋ ਜੀ, ਹਾਰ ਕੇ ਮੈਨੂੰ ਬੱਸ ਤੇ ਬਿਠਾਤਾ। ਮੈਂ ਤਾਂ ਡਰਾਈਵਰ ਦੇ ਕੋਲੇ ਬਹਿ ਗਿਆ, ਇੰਜਨ ਦੇ ਕੋਲੇ। ਮੈਂ ਕਿਹਾ ਚੱਲ ਓਏ ਛੇਰਾ। ਉਹ ਪਤੰਦਰ ਹੈ ਜਾਚੀ ਅੱਛੀ ਕਰਤੀ ਸਪੀਡ, ਅੱਸੀ ਤੋਂ ਸੌ, ਇੱਕ ਸੌ ਵੀਹ, ਜਦੋਂ ਡੇਢ ਸੌ ਤੇ ਲੈ ਗਿਆ। ਮੈਂ ਕਿਹਾ ਮੈਂ ਤਾਂ ਅੱਸੀ ਵਾਲੀ ਤੇ ਠੀਕ ਸੀ ਓਏ। ਮੈਂ ਡਰਾਈਵਰ ਨੂੰ ਕਿਹਾ, ਮੈਂ ਕਿਹਾ ਸਾਡੇ ਵਾਲੇ ਜਵਾਕ ਜੀ ਨੇ ਤਾਂ ਰਿਬਨ ਕਟਾਉਣੇ ਸੀ, ਮੈਂ ਕਿਹਾ ਤੂੰ ਕਿਹੜੇ ਨੰਦ ਲੈਣੇ ਨੇ ਜਾ ਕੇ ਜਿਹੜਾ ਡੂਢ ਸੌ ਟਪਾਈ ਜਾਂਦਾ। ਮੈਨੂੰ ਬੋਲਦਾ, ਕਹਿੰਦਾ ਬਾਬਾ ਚੁੱਪ ਕਰਕੇ ਬਹਿ ਜਾ, ਕਹਿੰਦਾ ਮੈਂ ਸਵਾਰੀ ਚੱਕਣੀ ਆ ਗਾਹਾਂ ਤੋਂ। ਇੰਨੀ ਗੱਲ ਤਾਂ ਹਜੇ ਕਹੀ ਨਹੀਂ ਸੀ, ਪਤੰਦਰ ਨੇ ਖਤਾਨਾ ਚ ਲਾਤੀ, ਕਰਤੀ ਟੇਢੀ ਜਦੋਂ। ਮੈਂ ਕਿਹਾ ਤੂੰ ਤਾਂ ਚੱਕੀਆਂ ਚਕਾਈਆਂ ਵੀ ਲਾਤੀਆਂ ਓਏ। ਮੈਨੂੰ ਕਰੀ ਜਾਵੇ, ਕਹਿੰਦਾ ਉੱਤੇ ਕਾਹਤੋਂ ਡਿੱਗੀ ਜਾਂਦਾ? ਮੈਂ ਕਿਹਾ ਸਾਰੀ ਬੱਸ ਤਾਂ ਖਤਾਨਾ ਚ ਡਿੱਗੀ ਪਈ ਆ, ਮੈਂ ਤੇਰੇ ਉੱਤੇ ਕੀ ਡਿੱਗਦਾ? ਮੈਂ ਕਿਹਾ ਜੇ ਮੇਰਾ ਜੀ ਕਰਦਾ ਤੇਰੇ ਉੱਤੇ ਡਿੱਗਣ ਨੂੰ। ਮੈਂ ਕਿਹਾ ਮੈਨੂੰ ਬੋਲਦਾ, ਕਹਿੰਦਾ ਕੂਹਣੀ ਨਾ ਮਾਰ। ਮੈਂ ਕਿਹਾ ਪਤੰਦਰਾ ਸਟੀਅਰਿੰਗ 'ਚ ਫਸੀ ਪਈ ਆ, ਮੈਂ ਕਿਹਾ ਮੈਨੂੰ ਲੱਗਦਾ ਟੁੱਟ ਗਈ ਇਹ। ਮਸਾਂ ਕੱਢਿਆ ਭਰਾਵਾ ਸਾਨੂੰ ਤਾਂ ਪਿੰਡ ਪੁੰਡ ਵਾਲਿਆਂ ਨੇ ਰਲ ਕੇ। ਮੈਂ ਤਾਂ ਉਹਦੀ ਗਲ ਪੈ ਗਿਆ, ਮੈਂ ਕਿਹਾ ਤੁਸੀਂ ਤਾਂ ਬੱਸ ਜੀ ਦਾ ਫੁੱਲ ਬੀਮਾ ਕਰਾ ਕੇ ਅੱਖਾਂ ਮੀਚ ਕੇ ਚੱਕ ਦਿੰਦੇ ਹੋ ਓਏ। ਮੈਂ ਕਿਹਾ ਕਦੇ ਸਵਾਰੀਆਂ ਤੋਂ ਵੀ ਪੁੱਛਿਆ ਵੀ ਛੋਟਾ ਪੰਜ ਲੱਖ ਵਾਲਾ ਕਾਰਡ ਜਾਂ ਬਣਿਆ ਕਿ ਨਾ? ਮੈਂ ਕਿਹਾ ਆ ਬੈਠੀਆਂ, ਮੈਂ ਕਿਹਾ ਅੱਧੀਆਂ ਬੁੜੀਆਂ ਤਾਂ ਗੋਡਾ ਫੜੀ। ਚਲੋ ਜੀ, ਮੈਂ ਤਾਂ ਸੰਗੋ ਸੰਗੀ ਜਵਾਕ ਜੇ ਨੂੰ ਉਹਦੀ ਲਾ ਲਿਆ ਫੋਨ। ਮੈਂ ਕਿਹਾ ਛੇਰਾ ਟੱਪ ਗਿਆ ਉਹ ਅੱਗੇ ਭੰਮਣਾ ਅੱਡਾ ਓਏ। ਕਹਿੰਦਾ ਅਸੀਂ ਤਾਂ ਹਜੇ ਪਿੱਛੇ ਆ। ਮੈਂ ਕਿਹਾ ਮੈਨੂੰ ਬੱਸ ਤੇ ਚੜਾਇਆ ਸੀ ਕਿ ਜਹਾਜ਼ ਤੇ ਓਏ? ਮੈਂ ਕਿਹਾ ਅਸੀਂ ਤਾਂ ਤਿੰਨ ਅੱਡੇ ਗਾਹਾਂ ਫਿਰਦੇ ਹਾਂ ਹਜੇ। ਮੈਂ ਕਿਹਾ ਮੈਨੂੰ ਚੜਾ ਕੇ ਲੈ ਜੀ ਪੁੱਤ, ਮੈਂ ਕਿਹਾ ਉਲਟੀ ਜੀ ਆ ਗਈ ਸੀ, ਮੈਂ ਕਿਹਾ ਮੈਂ ਫਿਰ ਉੱਤਰ ਗਿਆ ਬੱਸ ਤੋਂ। ਜਦੋਂ ਆ ਕੇ ਦੇਖਿਆ ਉਹਨਾਂ ਨੇ, ਮੈਨੂੰ ਬੋਲਦਾ ਤਾਂ ਕਹਿੰਦਾ ਤਾਇਆ ਤੈਨੂੰ ਇਕੱਲੇ ਨੂੰ ਉਲਟੀ ਆਈ ਕਿ ਸਾਰੀ ਬੱਸ ਨੂੰ ਹੀ ਆ ਗਈ ਸੀ? ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਮੈਨੂੰ ਬੱਸ ਚੜਾ ਲੈ ਤੂੰ ਪੁੱਤ ਬਣ ਕੇ, ਮੈਂ ਕਿਹਾ ਮੈਨੂੰ ਆ ਲੱਗਦਾ ਮੇਰੀ ਬਾਂਹ ਟੁੱਟ ਗਈ ਓਏ। ਫੜ ਕੇ ਬੁੱਢੀਆਂ ਜਿਹੀਆਂ ਨੇ ਮੈਨੂੰ ਗੱਡੀ 'ਚ ਬਿਠਾ ਲਿਆ। ਮੈਨੂੰ ਬੋਲਦਾ, ਕਹਿੰਦਾ ਅੱਸੀ ਦੀ ਸਪੀਡ ਠੀਕ ਆ? ਮੈਂ ਕਿਹਾ ਹੁਣ ਕੋਈ ਚੱਕਰ ਨਹੀਂ ਪੁੱਤ, ਡੇਢ ਸੌ ਨਾਲੋਂ ਤਾਂ ਠੀਕ ਹੀ ਆ। ਸ਼ਾਮ ਜੇ ਨੂੰ ਅਸੀਂ ਘਰੇ ਆ ਗਏ। ਬਾਂਹ ਜੀ ਜਦੋਂ ਹਟੀ ਨਾ ਦੁਖਣੋਂ, ਮੈਨੂੰ ਡਾਕਟਰ ਕੋਲੇ ਲੈ ਗਿਆ। ਕਿਹਾ ਮਹਾ ਪੁੱਤ ਮੋਟਰਸਾਈਕਲ ਹੀ ਚੱਕ ਲਾ। ਡਾਕਟਰ ਨੇ ਜਦੋਂ ਦੇਖਿਆ, ਕਹਿੰਦਾ ਮੋਚ ਹੀ ਆਈ ਆ, ਬਚਤ ਰਹਿ ਗਈ। ਕਹਿੰਦਾ ਮੋਟਰਸਾਈਕਲ ਤਾਂ ਨਾ ਚੜਿਆ ਕਰ ਬਾਬਾ। ਮੈਂ ਕਿਹਾ ਨਹੀਂ ਚੜਦਾ। ਕਹਿੰਦਾ ਤੂੰ ਤਾਂ ਬੱਸ ਤੇ ਆ ਜਾ ਕਰ। ਮੈਂ ਕਿਹਾ ਕੀ ਗੱਲ, ਦੂਜੀ ਵੀ ਚੜਾਉਣੀ ਆ ਤੈਂ? ਕਹਿੰਦਾ ਕਿ ਮੈਂ ਮੈਂ ਕਿਹਾ ਪਹਿਲਾਂ ਵਾਲੇ ਟਾਈਮ ਸੀ ਵੀ ਅਗਲਾ ਬੱਸ ਤੇ ਚੜਾ ਦਿੰਦਾ ਵੀ ਕਾਹਨੂੰ ਰਿਸਕ ਲੈਂਦਾ, ਹੁਣ ਤਾਂ ਮੈਂ ਕਿਹਾ ਸਾਰੇ ਰਿਸਕੀ ਬੱਸਾਂ 'ਚ ਫਿਰਦੇ ਨੇ। ਮੈਂ ਕਿਹਾ ਮੈਂ ਕਿਹਾ ਮੈਂ ਤਾਂ ਡਾਕਟਰ ਸਾਹਿਬ ਸਾਡੇ ਘਰ ਵਾਲੀਆਂ ਬੁੜੀਆਂ ਨੂੰ ਵੀ ਕਹਿਤਾ ਵੀ ਆਧਾਰ ਕਾਰਡ ਦੇ ਨਾਲ ਇੱਕ ਇੱਕ ਪੰਜ ਲੱਖ ਵਾਲਾ ਕਾਰਡ ਜਾਂ ਵੀ ਬਣਾ ਲਓ ਜੇ ਬੱਸ ਤੇ ਜਾਣਾ, ਹੌਲੀ ਚਲਾਇਆ ਕਰੋ ਸ਼ੇਰ ਬਣ ਕੇ ਯਾਰ। ਕਈ ਤਾਂ ਸਾਡੇ ਜਾਣ ਪਛਾਣ ਦੀਆਂ ਮੌਤਾਂ ਵੀ ਹੋ ਗਈਆਂ।
ਕੀ ਫਾਇਦਾ ਇਹਨਾਂ ਕੰਮਾਂ ਦਾ ਪੁੱਤ ਓਏ, ਹੈਂ? ਤੁਹਾਡੀ ਜਾਨ ਕਿਹੜਾ ਘੱਟ ਕੀਮਤੀ ਆ ਭਲਾ? ਇਹ ਤਾਂ ਲੋਹਾ ਗਾ, ਫੁੱਲ ਬੀਮਾ ਕਰਾ ਕੇ ਫੇਰ ਸਿੱਧਾ ਹੋ ਜਾਊਗਾ। ਆਪਣੇ ਫੁੱਲ ਬੀਮੇ ਤਾਂ ਘਰਦਿਆਂ ਨੂੰ ਹੀ ਮਿਲਣਗੇ ਪਤੰਦਰੋ, ਆਪਾਂ ਤਾਂ ਸਿੱਧਾ ਤਹਾਂ ਜਾ ਕੇ ਸਿੱਧੇ ਹੋਵਾਂਗੇ ਫਿਰ। ਠੀਕ ਆ, ਮਾੜੀ ਜਿਹੀ ਗੌਰ ਰੱਖੋ ਸ਼ੇਰ ਬਣ ਕੇ, ਬੇਨਤੀ ਹੋਈ ਆ ਸਾਡੀ ਤਾਂ। ਔਖਾ ਬਹੁਤਾ ਦੇਖ, ਕਈ ਘਰਾਂ ਦੇ ਤਾਂ ਚਿਰਾਗ ਵੀ ਬੁਝ ਗਏ ਵਿਚਾਰਿਆਂ ਦੇ। ਕੀ ਖੱਟ ਲਿਆ ਮੈਂ ਕਿਹਾ ਤੁਸੀਂ ਰੇਸਾਂ ਦੇ ਦੇ ਕੇ। ਹੁਣ ਸਾਡੇ ਵਰਗੇ ਬੁੜੇ ਠੇਰੇ ਪਹਿਲਾਂ ਤੁਹਾਡੇ ਨਾਲ ਐ ਬਹਿ ਜਾਂਦੇ ਸੀ, ਵਧੀਆ ਲੋਈ ਦੀ ਮੁੱਕਲ ਮਾਰ ਕੇ ਸੀਟ ਤੇ ਬਹਿ ਜਾਂਦੇ, ਸੌਂ ਕੇ ਜਾਂਦੇ ਟੌਰ ਨਾਲ। ਹੁਣ ਲੋਈ ਦੀ ਬੁੱਕਲ ਤਾਂ ਮਾਰ ਲੈਂਦੇ ਹਾਂ, ਪਰ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ ਪੈਂਦਾ ਵੀ ਇਹ ਸੱਚਾ ਪਾਤਸ਼ਾਹ ਕਿਤੇ ਟੇਢੀ ਨਾ ਕਰ ਦੇਣ। ਸੋ ਮੇਰੀ ਤਾਂ ਬੇਨਤੀ ਆ ਪੁੱਤ ਬਣ ਕੇ, ਜ਼ੋਰ ਤੁਹਾਡੇ ਅੱਗੇ ਕੁਛ ਨਹੀਂ ਹੈਗਾ। ਬਾਹਲੀਆਂ ਟੇਢੀਆਂ ਕਰਨ ਲੱਗੇ ਹੁਣ ਤਾਂ ਜੰਮਾ ਪਤਾ ਨਹੀਂ ਲੱਗਦਾ ਕਿਹੜੇ ਖਤਾਨ 'ਚ ਕਿੱਥੇ ਪਈ ਹੋਵੇ। ਮੈਂ ਤਾਂ ਜਦੋਂ ਕਿਤੇ ਜਾਣਾ ਘਰੇ ਕਹਿ ਕੇ ਜਾਣਾ ਹੁੰਨਾ ਵੀ ਪੀਟੀਸੀ ਨਿਊਜ਼ ਲਾ ਕੇ ਰੱਖੋ, ਕਿਤੇ ਖਬਰ ਚੱਲੀ ਜਾਂਦੀ ਹੋਵੇ ਮੇਰੀ, ਵੀ ਬੁੜਾ ਕੱਢੀ ਜਾਂਦੇ ਇਸ ਤਾਂ ਕਿੰਨਾ ਦਾ ਪਛਾਣ ਲਓ। ਐ ਨਾ ਕਰੋ ਪੁੱਤ ਓਏ, ਮੈਂ ਕਿਹਾ ਤੁਸੀਂ ਤਾਂ ਅਲਾਰਮ ਵੀ ਮੈਂ ਕਿਹਾ ਗਾਣੇ ਵਾਲੀ ਸਾਜ਼ੇ ਚ ਵਜਾਉਣੇ ਹੁੰਦੇ ਹੋ, ਉਹੀ ਫੀਲ ਆਈ ਜਾਂਦੀ ਹੁੰਦੀ ਆ ਵੀ ਚੱਕ ਦੇ ਡੂਢ ਸੌ ਤੇ ਹੋਰ ਆ। ਕੱਲ ਜਦੋਂ ਪੂਰਾ ਫਿਰ ਮੇਰਾ ਪਤਾ ਲੈਣ ਆਇਆ ਵੀ ਕੀ ਹੋ ਗਿਆ ਓਏ, ਮੈਂ ਉਹਨੂੰ ਜਦੋਂ ਸਾਰੀ ਕਹਾਣੀ ਦੱਸੀ, ਅੱਜ ਫਿਰ ਉਹਨੇ ਜਾਣਾ ਸੀ ਬੱਸ ਤੇ। ਸਹੁੰ ਲੱਗੇ ਰੱਬ ਦੀ, ਆਪਦੇ ਜਵਾਕ ਜੀ ਦੀਆਂ ਦਸ ਮਿੱਠੀਆਂ ਲੈ ਕੇ ਬੱਸ ਤੇ ਚੜਿਆ। ਜਵਾਕ ਜੇ ਨੂੰ ਸਮਝ ਨਾ ਆਵੇ ਵੀ ਪਾਪਾ ਐ ਜੀ ਓਪਰਾ ਜਿਹਾ ਵਾਂਗੂ ਕਾਹਤੋਂ ਕਰੀ ਜਾਂਦਾ ਅੱਡੇ ਤੇ, ਨਾਲੇ ਮੈਨੂੰ ਹੋਰ ਜਿਹਾ ਲੱਗੀ ਜਾਂਦਾ। ਜਵਾਕ ਨੂੰ ਕੀ ਪਤਾ ਸੀ ਵੀ ਪੂਰਾ ਪਾਪਾ ਤਾਂ ਡਰਿਆ ਪਿਆ। ਸੋ ਐ ਨਾ ਕਰੋ ਯਾਰ, ਹੁਣ ਤਾਂ ਸਹੁੰ ਲੱਗੇ ਇੱਕ ਤਰ੍ਹਾਂ ਦੀ ਸੁਪਾਰੀ ਦੇਣ ਵਾਲੀ ਆ ਬੱਸ 'ਚ ਚੜਾਉਣਾ ਬੰਦਾ। ਸੋ ਮੇਰੀ ਬੇਨਤੀ ਆ ਪੁੱਤ, ਹੌਲੀ ਤੋਰਿਆ ਕਰੋ ਬੱਸਾਂ। ਤੁਸੀਂ ਸਾਡੇ ਆਪਦੇ ਜਵਾਕ ਹੀ ਹੋ, ਸਾਡੇ ਜਵਾਕ ਵੀ ਬੱਸਾਂ ਚਲਾਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਕਿਤੇ ਐਂ ਟੁੰਡੇ ਜਿਹੇ ਕਰਕੇ ਸਾਰੇ ਬੁੜੇ ਬਿਠਾ ਦੋ ਤੁਸੀਂ ਓਏ, ਹੈਂ। ਮੇਰੇ ਖਿਆਲ ਦਾ ਤੁਸੀਂ ਤਾਂ ਏ ਕੇ ਸੰਤਾਲੀ ਵਾਂਗੂ ਕਰਤੀ ਮੇਰੀ ਬਾਂਹ, ਦੇਖ ਲਓ ਲੈ, ਸਾਰਾ ਦਿਨ ਹੀ ਫਿਰੀ ਜਾਂਦਾ। ਚਲੋ ਬਾਕੀ ਭਾਈ ਅਸੀਂ ਤਾਂ ਦੁਆਈ ਕਰਦੇ ਹਾਂ ਸਾਰੇ ਬੱਸਾਂ ਵਾਲੇ ਵੀ ਡਰਾਈਵਰ ਜਿਉਂਦੇ ਵਸਦੇ ਰਹਿਣ, ਸਾਰੇ ਜਵਾਕਾਂ ਜੱਲੇ ਵਾਲੇ ਨੇ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ ਭਰਾਵੋ, ਤੇ ਸਾਡਾ ਵੀ ਖਿਆਲ ਰੱਖਿਆ ਕਰੋ, ਠੀਕ ਹੈ ਨਾ? ਦੋ ਰੁਪਇਆ ਵੱਧ ਲੈ ਲਿਆ ਕਰੋ ਸਾਡੇ ਤੋਂ, ਕੋਈ ਚੱਕਰ ਨਹੀਂ। ਆ ਇੱਕ ਸਾਡੇ ਪਿੰਡੋਂ ਲੈ ਮੁੰਡਾ ਰੋਡਵੇਜ਼ ਦੀ ਬੱਸ ਚਲਾਉਂਦਾ, ਮੈਂ ਉਹਨੂੰ ਕੁਦਰਤੀ ਪੰਜ ਕੁ ਦਿਨਾਂ ਦੀ ਪਹਿਲਾਂ ਗੱਲ ਆ, ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਕਿਵੇਂ ਚੱਲਦੀ ਆ ਡਿਊਟੀ ਓਏ? ਕਹਿੰਦਾ ਪੁੱਛ ਨਾ, ਹੁਣ ਤਾਂ ਕਹਿੰਦਾ ਆਧਾਰ ਕਾਰਡ ਦਾ ਬੁੜੀਆਂ ਹੋਰ ਹੀ ਯੂਜ ਕਰਨ ਲੱਗ ਗਈਆਂ। ਮੈਂ ਕਿਹਾ ਕੀ ਗੱਲ ਹੋ ਗਈ ਓਏ? ਕਹਿੰਦਾ ਬੁਢਲਾਡੇ ਕੰਨੀ ਦੀ ਖਬਰ ਆ, ਕਹਿੰਦਾ ਤਾਇਆ ਜਰਾ, ਕਹਿੰਦਾ ਕੱਛ ਚ ਲੈ ਕੇ ਪਰਨਾ ਜੀਆਂ ਤਿੰਨ ਚਾਰ ਬੁੜੀਆਂ ਚੜ੍ਹ ਗਈਆਂ ਬੱਸ 'ਚ, ਮੈਂ ਸੋਚੀ ਜਾਵਾਂ, ਕਹਿੰਦਾ ਮੈਂ ਵੀ ਦੇਖ ਕੇ ਜੇ ਸੋਚੀ ਪੈ ਗਿਆ ਵੀ ਯਾਰ ਵੀ ਕੱਪੜੇ ਲੀੜੇ ਨਾ ਇਹਨਾਂ ਦੇ ਵਿਆਹ ਵਾਲੇ ਪਾਏ ਨੇ, ਨਾ ਭੋਗ ਵਾਲੇ ਪਾਏ ਨੇ, ਵੀ ਐਂ ਜੇ ਕਾਹਤੋਂ ਚੜ ਗਈਆਂ ਇਹ। ਦਿਖਾ ਕੇ ਆਧਾਰ ਕਾਰਡ ਕਹਿੰਦਾ ਬਾਗੀਆਂ ਹਜੇ ਕਿਲੋ ਕੁ ਮੀਟਰ ਗਾਹੀਂ ਗਈ ਸੀ ਬੱਸ। ਕਹਿੰਦਾ ਮੈਨੂੰ ਬੋਲਦੇ, ਕਹਿੰਦੇ ਬਾਈ ਲਾਹ ਦੋ। ਮੈਂ ਕਿਹਾ ਭਾਈ ਅੱਡਾ ਤਾਂ ਦੂਜੇ ਪਿੰਡ ਦਾ ਹਜੇ ਦੂਰ ਪਿਆ। ਕਹਿੰਦੀ ਅੱਡੇ ਤੇ ਕੀ ਜਾਣਾ, ਕਹਿੰਦੀ ਇਸ ਤਾਂ ਕੱਖ ਵੱਢਣ ਆਈਆਂ ਭਾਈ, ਸਾਨੂੰ ਤਾਂ ਇੱਥੇ ਲਾਹ ਦੋ। ਕਹਿੰਦਾ ਦੇਖ ਲਾ, ਲੈ ਤਾਂ ਆਧਾਰ ਕਾਰਡ ਦਾ ਐ ਵੀ ਯੂਜ਼ ਕਰਨ ਲੱਗ ਗਏ। ਕਹਿੰਦਾ ਇਸ ਹਿਸਾਬ ਨਾਲ ਤਾਂ ਭਾਈ ਸਾਨੂੰ ਰੇ ਖੱਚਰ ਰੇਹੜੀ ਪਾ ਕੇ ਦੇ ਦਿਓ, ਕਹਿੰਦਾ ਅਸੀਂ ਬੁੜੀਆਂ ਖੇਤਾਂ 'ਚ ਢੋਹ ਦਿਆ ਕਰਾਂਗੇ। ਕਹਿੰਦਾ ਬੱਸਾਂ ਸਾਈਡ ਤੇ ਲਾ ਦਿਓ। ਮੈਂ ਕਿਹਾ ਕੀ ਕਰੀਏ ਭਾਈ, ਵੋਟਾਂ ਲੈਣੀਆਂ ਸੀ ਸਰਕਾਰਾਂ ਨੇ, ਮੈਂ ਕਿਹਾ ਲਈ ਜਾਂਦੀਆਂ ਨੇ, ਮੈਂ ਕਿਹਾ ਇੱਧਰੋਂ ਬੁੜੀਆਂ ਝੂਟੇ ਲਈ ਜਾਂਦੀਆਂ ਨੇ। ਆਹ ਗੱਲ ਹੋ ਗਈ ਭਾਈ ਪੀ ਆਰ ਟੀ ਸੀ ਵਾਲਿਆਂ ਦੀ, ਸੱਚੀ ਕਹਾਣੀ ਹੈ ਜਮਾ, ਕੋਈ ਐਵੇਂ ਨਹੀਂ ਹਵਾ ਚ ਰੋੜਿਆ ਮੈਂ ਵੀ। ਆਏ ਚਲੋ ਕੋਈ ਗੱਲ ਨਹੀਂ ਭਾਈ, ਸ਼ੁਕਰ ਨਾਲ ਡਾਕੂਮੈਂਟ ਤਾਂ ਸਾਂਭਣ ਲੱਗ ਗਈਆਂ ਬੁੜੀਆਂ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਆਧਾਰ ਕਾਰਡ ਕਿਹੜੀ ਅਲਮਾਰੀ 'ਚ ਪਿਆ। ਹੁਣ ਤਾਂ ਆਪਦੇ ਜਵਾਕ ਨਾਲੋਂ ਨੇੜੇ ਕਰਕੇ ਰੱਖਦੀਆਂ ਆਧਾਰ ਕਾਰਡ 'ਚ। ਚਲੋ ਭਾਈ ਜਿਉਂਦੇ ਬਸਦੇ ਰਹੋ ਸਾਰੇ, ਅੱਛੀਆਂ ਖੇਡੀਆਂ ਕਰ ਲੈਂਦੇ ਆਪਾਂ ਤਾਂ, ਗੁੱਸਾ ਗਿੱਲਾ ਨਾ ਕਰਿਓ। ਜੇ ਗੱਲ ਚੰਗੀ ਲੱਗੀ ਤਾਂ ਭਾਈ ਅੱਗੇ ਵੀ ਸ਼ੇਅਰ ਕਰ ਦਿਓ, ਪਰ ਬੱਸ ਹੌਲੀ ਤੋਰਿਆ ਕਰੋ, ਸ਼ੇਅਰ ਕਰਿਓ ਚਾਹੇ ਨਾ ਕਰਿਓ, ਬੱਸ ਜ਼ਰੂਰ ਹੌਲੀ ਤੋਰਿਆ ਕਰੋ। ਹੈਂ, ਚੰਗਾ ਭਾਈ।